ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਜ਼ ਦੇ ਨਾਲ।
ਵਾਲਮੀਕੀ ਸਮਾਜ ਦੇ ਆਗੂ ਪ੍ਰਵਾਸੀ ਮਜ਼ਦੂਰ ਦੇ ਨਾਲ ਪਹੁੰਚੇ ਪੁਲਿਸ ਕਮਿਸ਼ਨਰ ਦਫ਼ਤਰ, ਕਿਹਾ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਕਰਵਾਈ ਜਾ ਰਹੀ ਦੁਕਾਨ ਤੇ ਰੇਡ। ਦਿੱਲੀ ਕਟਰਾ ਨੈਸ਼ਨਲ ਹਾਈਵੇ ਦੇ ਤਹਿਤ ਜ਼ਮੀਨ ਐਕਵਾਇਰ ਕਰਨ ਪੁਹੰਚਿਆ ਪ੍ਰਸ਼ਾਸਨ, ਕਿਸਾਨਾਂ ਨੇ ਕੀਤਾ ਵਿਰੋਧ, ਬੇਰੰਗ ਮੋੜੇ ਵਾਪਸ। ਮਾਰਕੀਟ ਦੇ ਵਿੱਚ ਸ਼ਰੇਆਮ ਹੁੱਲੜਬਾਜ਼ੀ ਕਰ ਰਹੇ ਸਨ ਨੌਜਵਾਨ, ਗੱਡੀ ਦੀਆਂ ਬਾਰੀਆਂ ਖੋਲ੍ਹ ਕੇ ਕਰ ਰਹੇ ਸਨ ਸਟੰਟਬਾਜ਼ੀ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਰ ਦਿੱਤੀ ਕਾਰਵਾਈ। ਦਿੱਲੀ ਕਟਰਾ ਨੈਸ਼ਨਲ ਹਾਈਵੇ ਦੇ ਤਹਿਤ ਅੰਮ੍ਰਿਤਸਰ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ, ਜਿਨ੍ਹਾਂ ਦਾ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਦਰਅਸਲ ਪਿੰਡ ਕੋਟਲਾ ਦੇ ਵਿੱਚ ਕਿਸਾਨਾਂ ਨੇ ਜ਼ਮੀਨ ਐਕਵਾਇਰ ਕਰਨ ਆਏ ਅਧਿਕਾਰੀਆਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਤੇ ਉੱਥੇ ਹੀ ਬਿਨਾਂ ਜ਼ਮੀਨ ਐਕਵਾਇਰ ਕੀਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵਾਪਸ ਮੁੜਨਾ ਪਿਆ। ਅੰਮ੍ਰਿਤਸਰ ਦੇ ਪਿੰਡ ਕੋਟਲਾ ਦੇ ਵਿੱਚ ਕਿਸਾਨਾਂ ਨੇ ਨੈਸ਼ਨਲ ਹਾਈਵੇ ਦਾ ਕੰਮ ਰੋਕ ਦਿੱਤਾ ਹੈ ਤੇ ਕੰਮ ਕਰਨ ਦੇ ਲਈ ਆਈਆਂ ਜੇਸੀਬੀ ਮਸ਼ੀਨਾਂ ਵੀ ਵਾਪਸ ਭੇਜ ਦਿੱਤੀਆਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲਾਂ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਹੀ ਇੱਥੇ ਕੋਈ ਵੀ ਕਾਰਵਾਈ ਸ਼ੁਰੂ ਕਰਨ ਦਿੱਤੀ ਜਾਵੇਗੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਕੋਟਲੇ ਦੇ ਵਿੱਚ ਜੰਮੂ ਵੇ ਹਾਈਵੇ ਨੂੰ ਲੈ ਕੇ ਆ ਜਿਹੜੀਆਂ ਮਸ਼ੀਨਾਂ ਜੇਸੀਬੀ ਇਹ ਆਏ ਨੇ, ਬਰੰਗੇ ਹੱਥੀਂ ਵਾਪਸ ਜਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਆਣ ਕੇ ਇਹਨਾਂ ਨੂੰ ਡੱਕ ਦਿੱਤਾ, ਝੋਨੇ ਦੇ ਵਿੱਚ ਇਹ ਫਿਰਿਆ। ਇੱਥੇ ਸਾਨੂੰ ਐਸਡੀਐਮ ਸਾਹਿਬ ਵਿਸ਼ਵਾਸ ਦਿਵਾ ਕੇ ਗਏ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ ਜਿਹੜਾ ਝੋਨਾ ਖਰਾਬ ਹੋਇਆ ਏ। ਇਸ ਕਰਕੇ ਇਹ ਜੇਸੀਬੀਆਂ ਜਿਹੜੀਆਂ ਅੱਜ ਬਰੰਗੇ ਹੱਥੀਂ ਵਾਪਸ ਜਾ ਰਹੀਆਂ ਆ। ਜੇ ਅੱਗੇ ਤੋਂ ਫਿਰ ਕੋਈ ਕਰਨਗੇ, ਪ੍ਰਸ਼ਾਸਨ ਕਰੇ ਚਾਹੇ ਇਸ ਤਰ੍ਹਾਂ ਆਣ ਕੇ ਜੇਸੀਬੀਆਂ ਆਉਣਗੀਆਂ, ਕਦੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਬੀਕੇਯੂ ਸਿੱਧੂਪੁਰ ਤੇ ਕਿਸਾਨ ਸੰਘਰਸ਼ ਕਮੇਟੀ ਇਸੇ ਤਰ੍ਹਾਂ ਇਹਨਾਂ ਨੂੰ ਵਾਪਸ ਭੇਜੂਗੀ। ਬੀਕੇਯੂ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਸਿੱਧੂਪੁਰ ਜਿੰਦਾਬਾਦ।
ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੋਈ ਆ। ਆ ਕਬਜ਼ਾ ਲੈਣ ਆਇਆ ਪ੍ਰਬੰਧ, ਇਹਨੂੰ ਇੱਥੇ ਵਾਪਸ ਮੋੜਿਆ, ਇਹਨੂੰ ਜਿਹੜਾ ਵਾਪਸ ਜਾ ਰਿਹਾ ਪ੍ਰਬੰਧ, ਜਿਹੜੀਆਂ ਪੌਕਲੈਂਡਾਂ ਉਹ ਵੀ ਵਾਪਸ ਹੋ ਰਹੀਆਂ ਨੇ। ਬਹੁਤ ਵੱਡੀ ਪ੍ਰਬੰਧ ਦੇ ਇੱਥੇ ਹਾਰ ਹੋਈ ਆ। ਪ੍ਰਬੰਧ ਜਿਹੜਾ ਧੱਕੇ ਨਾਲ ਡੀਸੀ ਅੰਮ੍ਰਿਤਸਰ ਕਬਜ਼ਾ ਲੈਣਾ ਚਾਹੁੰਦਾ ਹੈ। ਕਿਸਾਨਾਂ ਆਖਿਆ ਵੀ ਗੱਲਬਾਤ ਤੋਂ ਬਿਨਾਂ ਟੇਬਲ ਤੋਂ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਓਨਾ ਚਿਰ ਪੈਲੀ 'ਚ ਨਹੀਂ ਵੜਨ ਦਿੰਦੇ। ਜਿਹੜਾ ਝੋਨੇ ਦਾ ਵਾ ਉਹਦਾ ਮੁਆਵਜ਼ਾ ਵੀ ਮੰਨਿਆ ਐਸਡੀਐਮ ਵੀ ਮੈਂ ਉਹਦਾ ਜਿਹੜਾ ਮੁਆਵਜ਼ਾ ਉਹ ਵੀ ਪਾ ਦਿੰਦਾ ਵਾ। ਇਸ ਕਰਕੇ ਬਹੁਤ ਵੱਡੀ ਜਿੱਤ ਹੋਈ ਆ ਇਹ ਕਿਸਾਨਾਂ ਮਜ਼ਦੂਰਾਂ ਦੀ, ਇਹ ਮਸ਼ੀਨਾਂ ਵਾਪਸ ਜਾ ਰਹੀਆਂ।
ਅੰਮ੍ਰਿਤਸਰ ਦੇ ਵਿੱਚ ਵਾਲਮੀਕੀ ਸਮਾਜ ਦੇ ਆਗੂ, ਜੋ ਕਿ ਇੱਕ ਪ੍ਰਵਾਸੀ ਮਜ਼ਦੂਰ ਦੇ ਨਾਲ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਗੈਂਗਸਟਰ ਧਮਕੀਆਂ ਦੇ ਰਹੇ ਨੇ ਤੇ ਵਪਾਰੀਆਂ ਦੇ ਕੋਲੋਂ ਫਿਰੌਤੀਆਂ ਮੰਗ ਰਹੇ ਨੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੀ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਆਏ ਦਿਨ ਹੀ ਇਸ ਪ੍ਰਵਾਸੀ ਮਜ਼ਦੂਰ ਦੀ ਦੁਕਾਨ ਤੇ ਰੇਡ ਕੀਤੀ ਜਾਂਦੀ ਹੈ ਤੇ ਇਸ ਨੂੰ ਕਾਫੀ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਤੋਂ ਦੁਖੀ ਹੋ ਕੇ ਪ੍ਰਵਾਸੀ ਮਜ਼ਦੂਰ ਪੰਚ ਦਿਆਲ ਮਹਿਤੋ, ਜੋ ਕਿ ਆਪਣੀਆਂ ਦੁਕਾਨ ਦੀਆਂ ਚਾਬੀਆਂ ਲੈ ਕੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ। ਉਸ ਦਾ ਕਹਿਣਾ ਹੈ ਕਿ ਉਸ ਦੇ ਗੁਆਂਢੀ ਰੰਜਿਸ਼ ਦੇ ਤਹਿਤ ਉਸ ਦੀ ਦੁਕਾਨ ਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਰੇਡ ਪਵਾਉਂਦੇ ਨੇ, ਜਿਸ ਤੋਂ ਕਾਫੀ ਪਰੇਸ਼ਾਨ ਹੈ। ਤੇ ਉਧਰ ਵਾਲਮੀਕੀ ਭਾਈਚਾਰੇ ਦੇ ਆਗੂਆਂ ਦਾ ਕਹਿਣਾ ਹੈ ਕਿ ਪੁਲਿਸ ਕਮਿਸ਼ਨਰ ਦੇ ਕੋਲੋਂ ਉਹਨਾਂ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ।
ਕਮਿਸ਼ਨਰ ਆਫਿਸ, ਕੀ ਮਾਮਲਾ ਹੈ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਦੇ ਸਾਹਮਣੇ ਜਿਹੜੇ ਅੱਜ ਮਹੱਤਵ ਜੀ ਨੂੰ ਲੈ ਕੇ, ਮਹਾਤੋ ਜੀ ਨੂੰ ਲੈ ਕੇ ਅੱਜ ਪੇਸ਼ ਹੋਏ ਆ ਕਿ ਜਿਹੜੀ ਇਹਨਾਂ ਦੀ ਇੱਕ ਦੁਕਾਨ ਜਿਹੜੀ ਮਜੀਠਾ ਰੋਡ ਤੇ, ਇਹਨਾਂ ਦਾ ਕੋਈ ਗਵਾਂਢੀ ਹੈ ਜਿਹੜਾ ਇਹਨਾਂ ਨੂੰ ਜਨਕ ਰਾਏ, ਜਿਹੜਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਵਾ, ਇਹਨਾਂ ਦੇ ਪਰਿਵਾਰ ਨੂੰ ਹਰਾਸਮੈਂਟ ਕਰਦਾ ਵਾ ਔਰ ਕਈ ਵਾਰ ਪੁਲਿਸ ਦੀ ਮਿਲੀ ਭੁਗਤੀ ਦੇ ਨਾਲ ਉਸ ਬੰਦੇ ਨੇ ਇਸ ਪਰਿਵਾਰ ਦੇ ਉੱਤੇ ਰੇਡ ਵੀ ਪੁਲਿਸ ਦੀ ਮਰਵਾਈ, ਬਲਕਿ ਇਹ ਬੰਦਾ ਜਿਹੜਾ ਆਪਣੀ ਬਿਲਕੁਲ ਛਵੀ ਦਾ ਸਾਫ ਸੁਥਰਾ ਵਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਦੀ ਵੀ ਇਨਕੁਆਇਰੀ ਕੀਤੀ ਜਾਵੇ ਤੇ ਜਿਹੜਾ ਉਹ ਜਨਕ ਆ ਉਹਦੀ ਵੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ। ਦੋਨਾਂ ਚੋਂ ਜਿਹੜਾ ਵੀ ਦੋਸ਼ੀ ਹੈ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਜਿਹੜੀ ਬਾਰ-ਬਾਰ ਜਿਹੜਾ ਪੁਲਿਸ ਨੂੰ ਜਿਹੜੇ ਲੋਕ ਗਲਤ ਇਨਫੋਰਮੇਸ਼ਨਾਂ ਦੇ ਕੇ ਰੇਡਾਂ ਪਾਉਂਦੇ ਨੇ, ਕਿਉਂਕਿ ਦੇਖੋ ਪੁਲਿਸ ਸਭ ਦੀ ਸਹਿਯੋਗ ਕਰਦੀ ਆ, ਮਗਰ ਅਸੀਂ ਬੇਨਤੀ ਕਰਦੇ ਆ ਕਮਿਸ਼ਨਰ ਸਾਹਿਬ ਨੂੰ ਕਿ ਬਿਨਾਂ ਅਰੈਸਟ ਵਾਰੰਟ ਤੋਂ ਜਾਂ ਕਿਸੇ ਵੀ ਮਤਲਬ ਕਿ ਇਨਫੋਰਮੇਸ਼ਨ ਤੋਂ ਬਿਨਾਂ ਕਿਸੇ ਦੇ ਘਰਾਂ 'ਚ ਰੇਡ ਨਾ ਮਾਰੀ ਜਾਵੇ, ਕਿਉਂ ਉਹਦੇ ਨਾਲ ਉਹਨਾਂ ਨਾਲ ਪਰਿਵਾਰ ਤੇ ਉਹ ਆਪ ਵੀ ਜਿਹੜੇ ਲੋਕ ਪਰੇਸ਼ਾਨ ਹੁੰਦੇ ਆ। ਤੇ ਜਿਹੜੇ ਲੋਕ ਜਾਂ ਕ੍ਰਿਮੀਨਲ ਲੋਕ ਆ ਉਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਨ, ਮਗਰ ਜਿਹੜੇ ਨਾਰਮਲ ਲੋਕ ਆ, ਜਿਹੜੇ ਆਪਣੀ ਮਿਹਨਤ ਮਜ਼ਦੂਰੀ ਕਮਾ ਕੇ ਰੋਟੀ ਖਾ ਰਹੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਇਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਨਾ ਕੀਤਾ ਜਾਵੇ ਜੀ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਲਗਾਤਾਰ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਉਸ ਗੱਲ ਤੋਂ ਤੁਸੀਂ ਸਾਰੇ ਹੀ ਭਲੀ ਭਾਤੀ ਜਾਣੂ ਹੋ, ਜਿੱਥੇ ਪੁਲਿਸ ਵੱਲੋਂ ਜਿਹੜੀ ਆ ਨਾ ਤਾਂ ਨਸ਼ਿਆਂ ਵਾਲਿਆਂ ਦੇ ਖਿਲਾਫ, ਨਾ ਗੈਂਗਸਟਰਾਂ ਦੇ ਖਿਲਾਫ ਨਕੇਲ ਕੱਸੀ ਜਾ ਰਹੀ ਹੈ, ਪਰ ਉੱਥੇ ਨਾਲ ਨਾਲ ਸ਼ਰੀਫ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਜਿਹੜਾ ਤੰਗ ਪਰੇਸ਼ਾਨ ਕੀਤਾ, ਜਿਸ ਦੀ ਉਦਾਹਰਨ ਅੱਜ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਪੰਚ ਦਿਆਲ ਮਹਿਤੋ ਜਿਹੜਾ ਅੱਜ ਆਪਣੀ ਦੁਕਾਨ ਨੂੰ ਸ਼ਟਰ ਨੂੰ ਤਾਲਾ ਲਾ ਕੇ ਚਾਬੀਆਂ ਖੁਦ ਦੇਣ ਵਾਸਤੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋਣ ਲਈ ਆਇਆ ਸੀ ਕਿ ਲੋ ਜੀ, ਮੈਂ ਤਾਂ ਕੋਈ ਜਿਹੜਾ ਮਿਹਨਤ ਮਜ਼ਦੂਰੀ ਕਰਦਾ, ਪੀਓਪੀ ਦੁਕਾਨ ਕਰਦਾ ਅਤੇ ਮੇਰੇ ਰਹਿੰਦੇ ਗੁਆਂਢੀ ਜਨਕ ਨਾਮਕ ਇੱਕ ਵਿਅਕਤੀ ਨੇ ਵੱਲੋਂ ਗਲਤ ਜਾਣਕਾਰੀ ਦੇ ਕੇ ਬਾਰ-ਬਾਰ ਮੈਨੂੰ ਜਿਹੜੀ ਰੰਜਿਸ਼ ਦੇ ਅਧੀਨ ਪੁਲਿਸ ਭੇਜੀ ਜਾ ਰਹੀ ਹੈ। ਅਤੇ 28/8 ਨੂੰ ਜਦੋਂ ਸਵੇਰੇ 8:30 ਵਜੇ ਜਦੋਂ ਪੁਲਿਸ ਨੇ ਇਸ ਦੀ ਦੁਕਾਨ ਦੀ ਤਲਾਸ਼ੀ ਲਈ, ਜਦੋਂ ਦੁਕਾਨ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਬਰਾਮਦ ਨਹੀਂ ਹੋਈ, ਤੇ ਬਾਅਦ ਦੇ ਵਿੱਚ ਥਾਣੇ ਸਦਰ ਦੀ ਪੁਲਿਸ ਕਹਿੰਦੀ ਨਹੀਂ ਜੀ, ਇਹ ਤਾਂ ਰੂਟੀਨ ਚੈਕਿੰਗ ਹੈ, ਕੋਈ ਗੱਲ ਨਹੀਂ, ਇਸ ਦੇ ਡਰਨ ਵਾਲੀ ਗੱਲ ਨਹੀਂ। ਪਰ ਉਸ ਚੈਕਿੰਗ ਦੇ ਦੌਰਾਨ ਜਿਹੜੀ ਇਹਦੀ ਛਵੀ ਜਿਹੜੀ ਧੂਮਲ ਹੋਈ ਹੈ, ਅਤੇ ਹਾਈ ਕੋਰਟ ਦੀਆਂ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਜਿਹੜੀਆਂ ਉਡਾਈਆਂ ਗਈਆਂ, ਹਾਈ ਕੋਰਟ ਦੀਆਂ ਇੰਸਟਰਕਸ਼ਨਾਂ ਜਿਹੜੀਆਂ ਧੱਜੀਆਂ ਉਡਾਈਆਂ, ਉਹ ਇੱਕ ਹੈਰਾਨੀ ਕਰਨ ਵਾਲੀ ਗੱਲ ਹੈ, ਕਿਉਂਕਿ ਜਦ ਕਿ ਕਿਸੇ ਵੀ ਦੋਸ਼ੀ ਤੇ ਜਦੋਂ ਵੀ ਰੇਡ ਜਾਂ ਤਲਾਸ਼ੀ ਲੈਣ ਜਾਂਦੇ, ਪਹਿਲੇ ਮੁਕੱਦਮਾ ਦਰਜ ਕਰਨਾ ਪੈਂਦਾ ਹੈ। ਮੁਕੱਦਮਾ ਦਰਜ ਕਰਨ ਤੋਂ ਬਾਅਦ ਤਲਾਸ਼ੀ ਲੈਣ ਲਈ ਇੱਕ ਆਰਡਰ ਲੈਣੇ ਪੈਂਦੇ ਨੇ, ਪਰ ਇੱਥੇ ਜਿਹੜੀ ਆ ਪੁਲਿਸ ਕੋਈ ਵੀ ਆਰਡਰ ਤੋਂ ਬੇਪਰਵਾਹ ਹੋ ਕੇ ਜਿਹੜੀ ਆ ਇਹ ਘਟਨਾ ਕੀਤੀ ਆ, ਜਿਸ ਦੇ ਉੱਤੇ ਅੱਜ ਸਾਰੀਆਂ ਵਾਲਮੀਕੀ ਸਮਾਜ ਦੇ ਵੱਖ-ਵੱਖ ਨੁਮਾਇੰਦੇ ਲੱਕੀ ਵੈਦ ਜੀ, ਸੁਮਿਤ ਕਾਲੀ ਜੀ, ਪੰਕਜ ਨਾਥ ਜੀ, ਬਾਬਾ ਸਨੀ ਸਹੋਤਾ ਜੀ, ਹੋਰ ਮੇਰੇ ਸਾਰੇ ਸਾਥੀ ਇੱਥੇ ਬੁੱਧੀਜੀਵੀ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਆਗੂ ਪ੍ਰਦੀਪ ਗੱਬਰ ਜੀ ਇੱਥੇ ਆਏ ਨੇ ਅਤੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜੀ ਇਸ ਮਾਮਲੇ ਦੀ ਜਿਹੜੀ ਜਾਂਚ ਦੀ ਮੰਗ ਪੱਤਰ ਦਿੱਤਾ ਹੈ। ਜੇਕਰ ਇਸ ਦੇ ਉੱਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਜਿਹੜਾ
ਕਾਰਵਾਈ ਚਾਹੁੰਦੇ ਕਿਹਦੇ ਤੇ? ਪੁਲਿਸ ਤੇ ਕਾਰਵਾਈ ਕਰੇ।
ਨਹੀਂ, ਜਨਕ ਦੇ ਉੱਤੇ ਵੀ ਕਰੇ, ਜਨਕ ਤੇ ਕਰੇ ਜਿਹਨੇ ਗਲਤ ਇਨਫੋਰਮੇਸ਼ਨ ਦਿੱਤੀ ਹੈ। ਉਸ ਦਿਨ ਦੀ ਕਾਲ ਡਿਟੇਲ ਕਢਾਈ ਜਾਵੇ ਕਿ ਉਹਨੇ ਕਿਸ ਕਿਸ ਪੁਲਿਸ ਅਧਿਕਾਰੀ ਨੂੰ ਕੀਤੀ ਤੇ ਪੁਲਿਸ ਅਧਿਕਾਰੀਆਂ ਨੇ ਵੀ ਬਿਨਾਂ ਜਾਂਚ ਕੀਤੇ ਕਿਉਂ ਰੇਡ ਕਰਦੇ।
ਜਨਕ ਹੈ ਕੌਣ ਇਹਨਾਂ ਦੀ?
ਇਹਨਾਂ ਦਾ ਗੁਆਂਢੀ ਹੈ, ਹਾਂਜੀ।
ਗੁਆਂਢੀ ਹੈ?
ਹਾਂਜੀ।
ਕੋਈ ਰੰਜਿਸ਼ਬਾਜੀ ਇਹਨਾਂ ਦੀ?
ਰੰਜਿਸ਼ਬਾਜੀ, ਹਾਂਜੀ।
ਠੀਕ ਹੈ, ਆਪਣਾ ਨਾਮ ਦੱਸੋ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕ ਵੀਰ ਸੈਨਾ। ਅੱਜ ਸਾਡੇ ਨਾਲ ਇੱਕ ਪ੍ਰਵਾਸੀ ਭਰਾ ਆਇਆ ਵਾ। ਪੰਜਾਬ ਦਾ ਮਾਹੌਲ ਜਿਹੜਾ ਪਿਛਲੇ ਸਮੇਂ ਤੋਂ ਆਪਾਂ ਵੇਖ ਰਹੇ ਹਾਂ ਕਿ ਵੀ ਜਿਹੜਾ ਵਪਾਰੀ ਵਰਗ ਹੈਗਾ ਵਾ, ਉਹਦੇ ਲਈ ਬਹੁਤ ਜ਼ਿਆਦਾ ਚਿੰਤਾਜਨਕ ਹੋਇਆ ਪਿਆ ਵਾ। ਕਿਤੇ ਕਿਸੇ ਨੂੰ ਥ੍ਰੈਟਸ ਆ ਜਾਂਦੇ ਜਾਂ ਕੁਛ ਆ ਜਾਂਦੇ ਆ, ਔਰ ਉਸ ਤੋਂ ਬਾਵਜੂਦ ਜਿਹੜਾ ਹੁਣ ਜਿਹੜਾ ਇਹ ਮਸਲਾ ਵਾ ਨਾ, ਵਪਾਰੀ ਵਰਗ ਬਹੁਤ ਪਰੇਸ਼ਾਨ ਹੋ ਚੁੱਕਾ ਵਾ ਔਰ ਪੰਜਾਬ ਛੱਡਣ ਨੂੰ ਤਿਆਰ ਆ। ਔਰ ਅੱਜ ਵੀ ਵੀਰ ਆਇਆ ਵਾ, ਅੱਜ ਆਪਣੀਆਂ ਦੁਕਾਨ ਦੀਆਂ ਚਾਬੀਆਂ ਲੈ ਕੇ ਸੀਪੀ ਸਾਹਿਬ ਨੂੰ ਸੌਂਪਣ ਆਇਆ ਵਾ, ਕਿਉਂਕਿ ਇਹ ਮਸਲਾ ਆ ਵਾ ਕਿ ਵੀ ਇਹਦੇ ਜਿਹੜੇ ਗਵਾਂਢੀ ਨਾਲ ਇਹਦੀ ਲਾਗਤਬਾਜ਼ੀ ਸੀਗੀ ਔਰ ਉਸ ਰੰਜਿਸ਼ਬਾਜੀ ਕਰਕੇ ਜਿਹੜਾ ਵਾ ਕਿ ਥੋੜੀ ਮਿਲੀ ਭੁਗਤ ਕਹਿ ਲਓ ਜਾਂ ਜਿਸ ਤਰ੍ਹਾਂ ਵੀ ਹੈ ਨਾ, ਇਹਦੇ ਦੁਕਾਨ ਤੇ ਬਗੈਰ ਵਾਰੰਟ ਤੋਂ ਜਾਂ ਕਿਸੇ ਵੀ ਤੋਂ ਪੁਲਿਸ ਨੇ ਜਿਹੜਾ ਇਹਦੇ ਦੁਕਾਨ ਤੇ ਰੇਡ ਮਾਰੀ ਆ ਔਰ ਬੰਦੇ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਵਾ। ਇੱਕ ਪ੍ਰਵਾਸੀ ਬੰਦਾ ਵਾ, ਇੱਕ ਆਪਣੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਜਿਹੜਾ ਆਪਣੀ ਗੁਜ਼ਰ ਬਸਰ ਕਰਦਾ ਵਾ, ਉਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਸਨ ਵੱਲੋਂ ਹਰਾਸ ਕੀਤਾ ਜਾ ਰਿਹਾ ਵਾ, ਸੋ ਬਹੁਤ ਹੀ ਨਿੰਦਣਯੋਗ ਆ।
ਅੱਜ ਜਿਹੜੀ ਦੁਕਾਨ ਹੈ ਇਹਨਾਂ ਵੱਲੋਂ, ਦੁਕਾਨ ਹੈ ਕਿਸ ਕਿਰਾਏ ਤੇ ਹੈ, ਇਹਨਾਂ ਦੀ ਆਪਣੀ ਹੈ, ਕਿਹਦੇ ਨੇ ਇਲਜ਼ਾਮ ਲਾ ਰਹੇ ਆ ਤੇ ਉਹਨਾਂ ਦੀ ਹੈ?
ਦੁਕਾਨ ਇਹਨਾਂ ਦੀ ਕਿਰਾਏ ਤੇ ਆ ਜੀ। ਪੀਓਪੀ ਦਾ ਵਿਚਾਰਾ ਕੰਮ ਕਰਦਾ, ਠੇਕੇਦਾਰੀ ਦਾ ਕੰਮ ਕਰਦਾ ਵਾ ਔਰ ਇਹਦੇ ਗਵਾਂਢੀ ਦੀ ਲਾਗਤਬਾਜ਼ੀ ਕਰਕੇ, ਕਿਉਂਕਿ ਪਿਛਲੇ ਸਮੇਂ ਤੇ ਵੀ ਇਹਨਾਂ ਨਾਲ ਝਗੜਾ ਹੋਇਆ ਸੀਗਾ, ਇਹਦਾ ਸਿਰ ਸੁਰ ਪਾੜਿਆ ਸੀਗਾ ਔਰ ਪੋਲੀਟੀਕਲ ਪ੍ਰੈਸ਼ਰ ਦਬਾਅ ਕਰਕੇ ਜਿਹੜਾ ਇਹਨਾਂ ਦਾ ਰਾਜੀਨਾਮਾ ਕਰਾ ਗਿਆ ਸੀ, ਉਸ ਦੀ ਵੀ ਖੌਰਬਾਜੀ ਰੱਖਦਾ ਸੀਗਾ, ਕਿਉਂਕਿ ਇਹ ਵਿਚਾਰਾ ਮਿਹਨਤ ਕਰਦਾ ਵਾ। ਹੁਣ ਮਿਹਨਤ ਕਰਦਾ ਵਾ, ਜਿਹਦੇ ਕੋਲ ਹੁਣ ਉਹਨਾਂ ਕੋਲ ਚੀਜ਼ ਬਰਦਾਸ਼ਤ ਨਹੀਂ ਹੁੰਦੀ, ਹਨਾ, ਤੇ ਉਹਦੇ ਰੰਜਿਸ਼ ਕਰਕੇ ਜਿਹੜਾ ਇਹਨਾਂ ਨੇ ਇਹਦੇ ਦੁਕਾਨ ਤੇ ਜਿਹੜਾ ਵਾ ਰੇਡ ਕਰਵਾਈ ਆ ਔਰ ਉੱਥੋਂ ਕੁਝ ਬਰਾਮਦ ਵੀ ਨਹੀਂ ਹੋਇਆ, ਕਿਉਂਕਿ ਐਜ਼ ਪਰ ਲਾਅ ਆ ਕਿ ਵੀ ਜਿੱਦੋਂ ਵੀ ਤੁਸੀਂ ਕਿਤੇ ਰੇਡ ਕਰਨੀ ਆ, ਤੁਹਾਨੂੰ ਵਾਰੰਟ ਚਾਹੀਦਾ ਵਾ ਜਾਂ ਉਹਦੇ ਰਿਗਾਰਡਿੰਗ ਕੋਈ ਮੁਕੱਦਮਾ ਦਰਜ ਹੋਣਾ ਚਾਹੀਦਾ ਵਾ। ਪਰ ਸਿਰਫ ਇਹ ਮੰਗ ਇਹ ਅਸੀਂ ਕਰਦੇ ਆ ਜੀ ਕਿ ਵੀ ਜਿਹੜਾ ਦੋਸ਼ੀ ਹੈ ਜਨਕ ਰਾਜ ਹੈ, ਉਹ ਤੇ ਕਾਰਵਾਈ ਕੀਤੀ ਜਾਵੇ ਔਰ ਇਹਨੂੰ ਪੂਰੀ ਤਰ੍ਹਾਂ ਘੋਖ ਕੀਤੀ ਜਾਵੇ ਕਿ ਅਸਲ ਵਿੱਚ ਇਹਦੇ ਪਿੱਛੇ ਹੈ ਕੀ ਸੀਗਾ। ਇੱਕ ਨਜਾਇਜ਼ ਇੱਕ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਵਾ। ਸੋ ਇਸ ਤਰੀਕੇ ਦੇ ਨਾਲ ਜਨਕ ਰਾਜ ਇਹਨਾਂ ਦਾ ਗਵਾਂਢੀ ਆ ਵਾ।
ਜਨਕ ਰਾਜ ਹੈ ਕੌਣ ਜੀ, ਜਿਹੜਾ ਪੁਲਿਸ ਉਹਨਾਂ ਦੇ ਉਦਾਂ ਕੀ ਹੈ, ਪੋਲੀਟੀਸ਼ੀਅਨ ਹੈ ਕੋਈ ਹੈਗਾ?
ਦੇਖੋ, ਆਮ ਹੈ ਤੇ ਉਹ ਇੱਕ ਆਮ ਹੀ ਹੈ ਇਨਸਾਨ, ਪਰ ਇੱਕ ਪ੍ਰਵਾਸੀ ਆ, ਉਹਦੀ ਵਿਚਾਰੇ ਦੀ ਕੇਰਨਾ ਕੀ ਜਾਣ ਪਛਾਣ ਆ?
ਵੀ ਕਿੱਦਾਂ
ਉਹ ਲੋਕਲ ਬੰਦਾ ਵਾ, ਉਹਦੀ 100 ਬੰਦੇ ਨਾਲ ਜਾਣ ਪਛਾਣ ਆ। ਸੋ ਉਸੇ ਜਾਣ ਪਛਾਣ ਦਾ ਫਾਇਦਾ ਉਠਾ ਕੇ ਜਿਹੜਾ ਵਾ ਇਹਨੂੰ ਵਿਚਾਰੇ ਨੂੰ ਹਰਾਸ ਕਰਾਇਆ ਜਾ ਰਿਹਾ ਵਾ। ਸੋ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਵੀ ਇਹਨੂੰ ਵਿਚਾਰੇ ਨੂੰ ਨਿਆਂ ਦਿੱਤਾ ਜਾਵੇ, ਨਹੀਂ ਤਾਂ ਫਿਰ ਐਂਡ ਤੇ ਇਹੀ ਹੈ ਵੀ ਆਪਣਾ ਜਿਹੜਾ ਚਾਬੀਆਂ ਸੀਪੀ ਸਾਹਿਬ ਨੂੰ ਦੇ ਕੇ ਫਿਰ ਆਪਣਾ ਵਿਚਾਰੇ ਛੱਡ ਕੇ ਆਪਣਾ ਕਾਰੋਬਾਰ ਬਾਹਰ ਜਾਣ ਨੂੰ ਤਿਆਰ ਹੈ, ਕਿਉਂਕਿ ਉਦਾਂ ਵੀ ਵਪਾਰੀ ਜਿਹੜਾ ਵਾ ਉਹ ਵੀ ਪਰੇਸ਼ਾਨ ਹੈਗਾ ਵਾ। ਨਿੱਤ ਹੀ ਤੁਹਾਨੂੰ ਪਤਾ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ, ਪੁਲਿਸ ਵੀ ਪਰੇਸ਼ਾਨ ਕਰੀ ਜਾ ਰਹੀ ਹੈ। ਫਿਰ ਐਂਡ ਤੇ ਆ ਕੇ ਜਿਹੜਾ ਇੱਕ ਮਜ਼ਦੂਰ ਹੋਵੇ ਜਾਂ ਵਪਾਰੀ ਹੋਵੇ, ਐਂਡ ਤੇ ਫਿਰ ਕੀ ਕਰੇਗਾ?
ਠੀਕ ਹੈ।
क्या नाम है जी?
पंचदयाल महतो।
पंच जी, कहाँ के रहने वाले हो?
मैं बिहार से ही हूँ।
यहाँ कहाँ पे रहते हो?
मजीठा रोड से।
मजीठा रोड। क्या मामला है, आप कमिश्नर ऑफिस आए हैं जत्थेबंदी के?
मेरा जो गुआंडी है वो जनक कुमार है, वो बार बार हरासमेंट करता है, बार बार गलत इन्फॉर्मेशन दे के मेरे से दुकान पे रेड करा रहा है, अपनी दुकान पे।
क्या कारण है, क्यों आपको बार बार रेड पड़वा रहा है, क्यों आपको बार बार तंग कर रहा है, परेशानी, क्या मामला है?
वो मेरे से सरदा है जी, सरदा है कि मैं काम काज करता, ਉਹਦੇ ਕੋਲ ਕੰਮ ਕੁਮ ਨਹੀਂ ਹੈਗਾ, तो वो वैसे ਵਿਹਲਾ ਬੈਠਾ ਹੈ, वो मैं ਸਰਦਾ ਹੈਗਾ। ਬਾਰ ਬਾਰ ਹਰਾਸਮੈਂਟ ਕੇ ਪਹਿਲੇ ਵੀ ਸਰ ਫਾੜਤਾ ਸੀ, ਤਾਂ ਮੈਂ ਥਾਣੇ, ਸਦਰ ਥਾਣੇ ਚ ਮੈਂ ਦਰਖਾਸਤ ਦਿੱਤਾ ਸੀ, ਉਹਦੇ ਚ ਮੈਂ ਲੱਖ ਲਿਖਿਆ, तो वहाँ पे राजीनामा हुआ। बोलता जो जो पीछे आगे से कोई गलती करेगा उसको 1 लाख रुपए जुर्माना होगा। वो भी
पहले दरखास्त किस चीज की?
वो सर फाड़ दिया था मेरा।
आपका?
हाँ, मेरा सर फाड़ दिया था। वो भी था, सदर थाने में दरखास्त भी है मेरे पास। तो इसका 1 लाख रुपया अभी भी इसने गलती से इसने मेरे को गलत इल्जाम लगाया है।
आप क्या मांग करते हो आप?
मेरे को न्याय मिले, नहीं तो मैं ये अमृतसर छोड़ दूंगा। अब मैं कमिश्नर साहब को यही विनती किया कि मैं चाबी ले लूँ, मैं अमृतसर छोड़ देता हूँ, क्योंकि ये सब मिलकर मेरे को हरासमेंट करी जा रहा है।
ਲੁਧਿਆਣਾ ਦੇ ਸ਼ਾਮਨਗਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਦਿਨ ਦਿਹਾੜੇ ਚੋਰ ਐਕਟਿਵਾ ਲੈ ਕੇ ਰਫੂ ਚੱਕਰ ਹੋਏ ਨੇ ਤੇ ਸੀਸੀਟੀਵੀ ਜੋ ਕਿ ਹੁਣ ਕਾਫੀ ਵਾਇਰਲ ਹੋ ਰਹੀ ਹੈ। ਲੁਧਿਆਣਾ ਦੇ ਸ਼ਾਮਨਗਰ ਇਲਾਕੇ ਦੇ ਵਿੱਚ ਬੀਤੇ ਦਿਨ ਸ਼ਾਮ 5 ਵਜੇ ਦੇ ਕਰੀਬ ਚੋਰ ਸਕੂਟਰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ। ਤਾਂ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਚੋਰ ਬੜੀ ਹੀ ਆਸਾਨੀ ਦੇ ਨਾਲ ਸਕੂਟਰ ਨੂੰ ਸਟਾਰਟ ਕਰਦੇ ਨੇ ਤੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਹ ਚੋਰੀ ਦੀ ਵਾਰਦਾਤ ਸ਼ਾਮਨਗਰ ਦੇ ਗਲੀ ਨੰਬਰ 6 ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਸਕੂਟਰ ਦੇ ਮਾਲਕ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। ਉਹਨਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
3/9/2024, ਜਿੱਥੇ ਸ਼ਾਮ ਨਗਰ ਗਲੀ ਨੰਬਰ 6, ਜਿੱਥੇ ਕਿ ਇੱਕ ਐਕਟਿਵਾ PB 10 FC 1337 ਸ਼ਾਮ ਨੂੰ 5:15 ਤੇ ਇਸ ਜਗ੍ਹਾ ਤੋਂ ਚੋਰੀ ਹੋ ਗਈ ਹੈ।
FC
ਇਹ ਗਲੀ 6 ਨੰਬਰ ਗਲੀ ਹੈ, ਜਿਹੜੀ ਕਿ ਸ਼ਾਮ ਨਗਰ ਦੀ ਹੈ। ਇਹ ਗਲੀ ਪੂਰੀ ਚੱਲਦੀ ਹੈ। ਇਸ ਵਿੱਚ ਇੱਕ ਵੀਡੀਓ ਵਿੱਚ ਤੁਹਾਨੂੰ ਦਿਖਾਇਆ ਗਿਆ ਹੈ ਕਿ ਇੱਕ ਲਾਲ ਰੰਗ ਦਾ ਮੁੰਡਾ, ਲਾਲ ਰੰਗ ਦੀ ਕਮੀਜ਼ ਪਾਈ ਹੋਈ ਮੁੰਡੇ ਨੇ ਬੜੇ ਆਰਾਮ ਦੇ ਨਾਲ 30 ਸਕਿੰਟ ਵਿੱਚ ਐਕਟਿਵਾ ਆਈ, ਚਾਬੀ ਲਗਾਈ ਤੇ ਲੈ ਕੇ ਚਲਾ ਗਿਆ।
ਮੋਹਾਲੀ ਦੀ 3B2 ਦੀ ਮਾਰਕੀਟ ਦੇ ਵਿੱਚ ਅਕਸਰ ਹੀ ਮੁੰਡੇ ਸਟੰਟਬਾਜ਼ੀ ਕਰਦੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ ਤੇ ਗੱਡੀ ਦੇ ਵਿੱਚ ਇੱਥੇ ਉੱਚੀ ਆਵਾਜ਼ ਦੇ ਵਿੱਚ ਸਪੀਕਰ ਵਜਾ ਕੇ ਨੱਚਦੇ ਹੋਏ ਤੇ ਹੁੱਲੜਬਾਜ਼ੀ ਕਰਦਿਆਂ ਦੀ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੱਡਾ ਐਕਸ਼ਨ ਲਿਆ ਤੇ ਗੱਡੀ ਨੂੰ ਇੰਪਾਊਂਡ ਕਰ ਥਾਣੇ ਪਹੁੰਚਾਇਆ। ਇਸੇ ਮਾਰਕੀਟ ਦੇ ਵਿੱਚ ਇੱਕ ਹੋਰ ਗੱਡੀ ਦੇ ਵੱਲੋਂ ਵੀ ਸਟੰਟਬਾਜ਼ੀ ਕਰਦਿਆਂ ਦੀ ਵੀਡੀਓ ਵਾਇਰਲ ਹੋਈ ਸੀ ਤੇ ਹੁਣ ਪੁਲਿਸ ਦੇ ਵੱਲੋਂ ਇੱਕ ਹੋਰ ਗੱਡੀ ਜਿਸ ਦੀ ਤਲਾਸ਼ੀ ਲਈ ਗਈ ਹੈ ਤਾਂ ਐਸਐਸਪੀ ਮੋਹਾਲੀ ਦੀਪਕ ਪਾਰਕ ਦੇ ਵੱਲੋਂ ਇਸ ਸੰਬੰਧੀ ਸਖਤ ਐਕਸ਼ਨ ਲੈਣ ਦੀ ਹਦਾਇਤ ਦਿੱਤੀ ਗਈ ਹੈ ਤੇ ਬਾਕੀਆਂ ਨੂੰ ਪਾਠ ਪੜ੍ਹਾਉਂਦੇ ਹੋਏ ਐਸਐਸਪੀ ਦੇ ਵੱਲੋਂ ਇਹੋ ਜਿਹੀਆਂ ਹਰਕਤਾਂ ਨਾ ਕਰਨ ਦੀ ਜਿੱਥੇ ਨੌਜਵਾਨਾਂ ਨੂੰ ਨਸੀਹਤ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਅਜਿਹਾ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹਦੀ ਕਾਫੀ ਕੰਪਲੇਂਟਾਂ ਸਾਡੇ ਕੋਲ ਆ ਰਹੀ ਸੀਗੀਆਂ ਕਿ ਇੱਥੇ ਮਾਰਕੀਟ ਦੇ ਜਿਹੜੀ ਆਲੇ ਦੁਆਲੇ ਦੀ ਜਿਹੜੀ ਪੈਰੀਫਰਲ ਸੜਕਾਂ ਹੈਗੀ, ਉੱਥੇ ਲੋਕੀ ਬਹਿ ਕੇ ਜਿਹੜੇ ਹੈਗੇ ਆਪਣੀ ਗੱਡੀਆਂ ਦੇ ਵਿੱਚ ਸ਼ਰਾਬ ਪੀਂਦੇ ਔਰ ਇਹ ਵੀ ਕੁਝ ਵੀਡੀਓਜ਼ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਥੇ ਰਾਤ ਨੂੰ 1:30 ਵਜੇ, 2 ਵਜੇ ਰਾਤ ਨੂੰ ਲੇਟ ਨਾਈਟ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਤੇਜ਼ ਗੱਡੀਆਂ ਚਲਾਈ ਜਾਂਦੀ, ਉਹਨਾਂ ਤੇ ਸਟੰਟ ਕੀਤੇ ਜਾਂਦੇ ਹੈ। ਸੋ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪਿਛਲੇ 2 ਹਫ਼ਤੇ ਤੋਂ ਅਸੀਂ ਲਗਾਤਾਰ ਜਿਹੜਾ ਕਾਰੋਬਾਰ ਜਿਹੜਾ ਗੱਡੀਆਂ ਦੇ ਵਿੱਚ ਡਰਿੰਕ ਕਰਦੇ ਹਾਂ, ਉਹਦੇ ਖਿਲਾਫ ਅਸੀਂ ਐਕਸ਼ਨ ਚਲਾਇਆ ਹੋਇਆ, ਮੁਹਿੰਮ ਚਲਾਈ ਹੋਈ, ਜਿਹਦੇ ਵਿੱਚ ਕਾਫੀ ਗੱਡੀਆਂ, 100 ਤੋਂ ਵੱਧ ਗੱਡੀਆਂ ਅਸੀਂ ਇੰਪਾਊਂਡ ਕੀਤੀਆਂ। ਸੋ ਇਸ ਤੋਂ ਇਲਾਵਾ ਅੱਜ ਤੋਂ ਅਸੀਂ ਸਪੈਸ਼ਲ ਇੱਥੇ ਸ਼ੁਰੂ ਕੀਤਾ ਹੈ, ਜਿਹੜਾ ਐਂਟਰੀ ਪੁਆਇੰਟ ਹੈਗਾ ਤੇ ਐਗਜ਼ਿਟ ਪੁਆਇੰਟ ਹੈਗਾ, ਉੱਥੇ ਅਸੀਂ ਪੀਸੀਆਰ ਵਹੀਕਲ ਲਗਾ ਕੇ, ਉਹਨਾਂ ਦੇ ਨਾਲ ਮੁਲਾਜ਼ਮ ਲਗਾ ਕੇ ਸਪੈਸ਼ਲ ਚੈਕਿੰਗ ਦੀ ਨਾਕਾਬੰਦੀ ਸਟਾਰਟ ਕਰਤੀ ਹੈ। ਸੋ ਜੋ ਵੀ ਵਿਅਕਤੀ ਐਂਟਰ ਹੋਏਗਾ, ਜੇਕਰ ਕੋਈ ਹਥਿਆਰ ਲੈ ਕੇ ਆ ਰਿਹਾ ਹੈ, ਕੋਈ ਆਪੱਤੀਜਨਕ ਵਸਤੂ ਲੈ ਕੇ ਆ ਰਿਹਾ ਹੈ ਜਾਂ ਫਿਰ ਡਰੰਕ ਕੰਡੀਸ਼ਨ ਦੇ ਵਿੱਚ ਆ ਰਿਹਾ ਹੈ, ਉਹਦੀ ਚੈਕਿੰਗ ਕੀਤੀ ਜਾਏਗੀ ਤਾਂ ਕਿ ਹੁੱਲੜਬਾਜ਼ੀ ਜਿਹੜੀ ਹੈਗੀ ਉਹ ਤੇ ਰੋਕਥਾਮ ਕੀਤੀ ਜਾ ਸਕੇ। ਇਸ ਤੋਂ ਇਲਾਵਾ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਕਿ ਕੁਝ ਯੂਥ ਜੋ ਹੈ ਉਹ ਗੱਡੀ ਦੇ ਬਾਹਰ ਲਮਕ ਰਹੇ ਸੀਗੇ। ਸੋ ਉਸ ਦੇ ਵਿੱਚ ਡੀਐਸਪੀ ਤੇ ਐਸਐਚਓ ਨੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਉਹ ਐਕਸ਼ਨ ਲੈ ਲਿਆ, ਗੱਡੀ ਵੀ ਇੰਪਾਊਂਡ ਕਰਤੀ ਹੈ। ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹ ਵੀ ਅਸੀਂ ਗੱਡੀ ਦੇ ਜਿਹੜੇ ਨੰਬਰ ਹੈਗੇ ਉਹਦੀ ਭਾਲ ਕਰ ਰਹੇ ਹਾਂ, ਛੇਤੀ ਉਹਦੇ ਖਿਲਾਫ ਵੀ ਕਾਰਵਾਈ ਕਰ ਦਿੱਤੀ ਜਾਏਗੀ।
ਤੇ ਡਿਊਰਿੰਗ ਦਾ ਨਾਕਾਬੰਦੀ, ਆਪਾਂ ਇੰਨੇ ਦਿਨ ਹੋ ਗਏ ਨਾਕਾਬੰਦੀ ਕਰਦੇ ਹੋਏ, ਤੇ ਆਪਾਂ ਨੂੰ ਕੋਈ ਨਸ਼ੀਲੇ ਪਦਾਰਥ ਵਗੈਰਾ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਹੈ ਹੁਣ ਕੁਛ ਹਥਿਆਰ ਵਗੈਰਾ?
ਨਾਕਾਬੰਦੀ ਦੇਖੋ ਵੱਖ-ਵੱਖ ਥਾਵਾਂ ਤੇ ਚੱਲ ਰਹੀ ਹੈ। ਜਿਹੜੀ ਸਪੈਸ਼ਲ ਜਿਹੜੀ 3B2 market ਦੀ ਹੈ, ਅੱਜ ਇਸੇ ਲਈ ਸਪੈਸ਼ਲ ਆਏ ਕਿ ਅੱਜ ਤੋਂ ਸਟਾਰਟ ਕਰ ਰਹੇ ਹਾਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੋਨਾਂ ਤੇ, ਤਾਂ ਮੈਨੂੰ ਯਕੀਨ ਹੈ ਕਿ ਇਹਦੇ ਵਿੱਚ ਵੀ ਅੱਛੀ ਰਿਕਵਰੀਜ਼ ਹੋਣਗੀ।
ਸਰ,
ਸਰ, ਇਹ ਲੇਟ ਨਾਈਟ ਜਿਹੜੀ ਪੈਟਰੋਲਿੰਗ ਹੈ ਉਹ ਕਦੋਂ ਤੱਕ ਵਧਾਈ ਜਾਊਗੀ, ਕਿਉਂਕਿ ਕਾਫੀ ਕਮੀ ਦੇਖਣ ਨੂੰ ਆਈ ਹੈ?
ਲੇਟ ਨਾਈਟ ਪੈਟਰੋਲਿੰਗ, ਇਹ ਜਿਹੜੀ ਨਾਕਾਬੰਦੀ ਸ਼ੁਰੂ ਕੀਤੀ ਹੈ, ਇਸ ਦੇ ਨਾਲ ਨਾਲ ਅਸੀਂ ਇਸ ਮਾਰਕੀਟ ਦੇ ਵਿੱਚ ਗਸ਼ਤ ਵੀ ਸ਼ੁਰੂ ਕੀਤੀ ਹੈ। ਸੋ ਜਿਹੜੀ ਗਸ਼ਤ ਹੈਗੀ ਹੈ ਉਹ ਚੱਲੇਗੀ ਰਾਤ ਨੂੰ ਸਵੇਰੇ 5 ਵਜੇ ਤੱਕ ਚਲਾਵਾਂਗੇ, ਰਾਤ ਨੂੰ 8 ਵਜੇ ਤੱਕ।
ਸਰ, ਕਿਸਾਨਾਂ ਦੇ ਅੱਜ ਰੈਲੀ ਸੀ, ਤੁਹਾਡੀ ਮੀਟਿੰਗ ਵੀ ਹੋਈ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ, ਲਾਅ ਆਰਡਰ ਨੂੰ ਲੈ ਕੇ ਕਿਸ ਤਰ੍ਹਾਂ ਰਿਹਾ?
ਦੇਖੋ ਜੀ, ਆਪਣੇ ਤੁਸੀਂ ਜੋ ਵੀ ਮੂਵਮੈਂਟ ਹੋਈ ਹੈ ਮੋਹਾਲੀ ਤੋਂ, ਜੋ ਵੀ ਮੂਵਮੈਂਟ ਹੋਈ ਹੈ ਉਹ ਬਿਲਕੁਲ ਸਮੂਥ ਮੂਵਮੈਂਟ ਹੋਈ ਹੈ। ਲੋਕਾਂ ਨੂੰ ਕਿਸੇ ਤਰੀਕੇ ਦੀ ਤਕਲੀਫ ਨਹੀਂ ਆਉਣ ਦਿੱਤੀ ਗਈ, ਕੋਈ ਹੁੱਲੜਬਾਜ਼ੀ ਨਹੀਂ ਹੋਈ, ਕੋਈ ਆਪਸ ਵਿੱਚ ਲੜਾਈ ਝਗੜਾ ਨਹੀਂ ਹੋਇਆ, traffic was moving smoothly. So ਇਹਦਾ ਮਤਲਬ ਠੀਕ ਰਿਹਾ ਸਰ।
ਸਰ, ਇੱਕ ਕਿਸਾਨਾਂ ਵੱਲੋਂ ਲਗਾਤਾਰ ਇਮੀਗ੍ਰੇਸ਼ਨ ਕੰਪਨੀ ਦੇ ਬਾਹਰ ਜਾ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ ਜਾਂ ਉਹਨਾਂ ਨੂੰ ਬਲੈਕਮੇਲ ਕੀਤਾ ਹੈ। ਕੁਝ ਮਤਲਬ ਯੂਟਿਊਬਰਸ ਜਿਵੇਂ ਆਪਣਾ ਰਿਪੋਰਟਰ ਕਹਿ ਕੇ, ਤੇ ਕਾਫੀ ਹੱਦ ਤੇ ਖਬਰਾਂ ਆ ਰਹੀਆਂ ਸਾਹਮਣੇ ਕਿ ਉਹਨਾਂ ਨੂੰ ਮਤਲਬ ਇਮੀਗ੍ਰੇਸ਼ਨ ਵਾਲਿਆਂ ਨੂੰ ਬਲੈਕਮੇਲ ਕਰਦੇ ਨੇ ਤੇ ਇਮੀਗ੍ਰੇਸ਼ਨ ਵਾਲੇ ਕੰਪਲੇਂਟ ਇਸ ਕਰਕੇ ਨਹੀਂ ਦਿੰਦੇ, ਉਹ ਕਹਿੰਦੇ ਕਿ ਅਸੀਂ ਮਤਲਬ ਵਿੱਚ ਪਾਰਟੀ ਬਣਾਂਗੇ, ਸਾਡੀ ਬਦਨਾਮੀ ਹੋਏਗੀ। ਇਸ ਨੂੰ ਲੈ ਕੇ ਆਪਣਾ ਕਿਸ ਤਰੀਕੇ ਦਾ ਐਕਸ਼ਨ ਹੋਏਗਾ?
ਇਹਦੇ ਵਿੱਚ ਦੇਖੋ ਜੀ, ਬਹੁਤ ਸਪਸ਼ਟ ਹਦਾਇਤਾਂ ਸਰਕਾਰ ਨੇ ਬਾਰ-ਬਾਰ ਜਾਰੀ ਕੀਤੀਆਂ। ਜਿਹੜਾ ਕਿ ਇਮੀਗ੍ਰੇਸ਼ਨ ਵਾਲਾ ਰਜਿਸਟਰਡ ਨਹੀਂ ਹੈ, ਉਹਨੂੰ ਆਪਣਾ ਜਿਹੜਾ ਹੈ ਕੰਮ ਧੰਦਾ ਬੰਦ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਦੀ ਉਮੀਦ ਕਰੇ।
ਨਹੀਂ ਸਰ, ਇਮੀਗ੍ਰੇਸ਼ਨ ਵਾਲੇ ਤਾਂ ਹੈਗੇ ਨੇ।
ਜਿਹੜਾ ਜੈਨੂਇਨ ਹੈਗਾ, ਉਹ ਸਾਡੇ ਕੋਲ ਆ ਕੇ ਰਿਪੋਰਟ ਕਰੇ।
ਰਜਿਸਟਰਡ ਨੇ। ਜਿਵੇਂ ਰਿਪੋਰਟ ਦਾ ਇਹ ਹੈ ਕਿ ਦਿੱਕਤ ਕਿ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ ਤੇ ਮਗਰ ਜਿਹੜੇ ਕਿਸਾਨ ਨੇ, ਕੁਝ ਮਤਲਬ ਕਿਸਾਨ ਬਣ ਕੇ ਤੇ ਪਲੱਸ ਕੁਝ ਯੂਟਿਊਬਰਸ ਆਪਣੇ ਰਿਪੋਰਟਰ ਦੇ ਕਹਿ ਕੇ।
ਇਹ ਦੇਖੋ ਜੀ, ਕੋਈ ਹੋ ਸਕਦਾ ਹੈ ਕਿ ਕੋਈ ਥੋੜੀ ਬਹੁਤ ਸ਼ਿਕਾਇਤਾਂ ਇਹ ਵੀ ਹੋਣ, ਬਟ ਮੈਜੋਰਿਟੀ 95% ਸ਼ਿਕਾਇਤਾਂ ਤੇ ਉਹੀ ਹੈਗੀ ਜਿੱਥੇ ਇਮੀਗ੍ਰੇਸ਼ਨ ਦਾ ਫਰਾਡ ਹੋਇਆ ਹੈ। ਸੋ ਦੋਨਾਂ ਪਾਸੇ ਡੀਲ ਕਰ ਲਾਂਗੇ। ਜੇਕਰ ਕਿਸੇ ਦੀ ਜੈਨੂਇਨ ਗ੍ਰੀਵੈਂਸ ਹੈਗੀ ਹੈ, ਉਹ ਅਸੀਂ ਜ਼ਰੂਰ ਡੀਲ ਕਰਾਂਗੇ।
ਪਰ ਜਿਹੜੀ ਇਹਦੀ ਐਂਟਰੀ ਐਗਜ਼ਿਟ ਹੈ, ਇਹ ਸ਼ਾਮ ਵੇਲੇ ਕੀ ਅਸੀਂ ਇਹਨੂੰ ਰੈਗੂਲੇਟ ਕਰਾਂਗੇ ਵੀ it will be ਇੱਕ ਸਾਈਡ ਤੋਂ ਐਂਟਰੀ ਕਰਾਂਗੇ, ਦੂਜੀ ਤੋਂ ਐਗਜ਼ਿਟ ਕਰਾਂਗੇ? Will it be fixed or it is just for today or something?
ਜੀ, we have started it as a pilot.
ਹੋਏ।
So we are looking at what is the best functional way that we can see. ਜੇ ਇੱਕ ਪਾਸੇ ਐਂਟਰੀ ਐਗਜ਼ਿਟ ਕਰਕੇ ਹੁੰਦਾ ਤਾਂ ਉਹ ਵੀ ਕਰਾਂਗੇ, ਜੇ ਲੱਗਦਾ ਦੋਨੇ ਪਾਸੇ ਐਂਟਰੀ ਐਗਜ਼ਿਟ ਅਲਾਉ ਕਰਨੀ, but we will check both sides.
Both sides.
ਜੀ।
So that means it will be started from today onwards,
It has already started from today and we are hoping to continue it for a very long time.
from 8 PM. onwards to
Till 5 a.m. in the morning.
Sir, ਇੱਕ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਵੱਲੋਂ ਇੱਕ ਰਿਟਨ ਕੰਪਲੇਂਟ ਦਿੱਤੀ ਗਈ ਹੈ ਰਿਗਾਰਡਿੰਗ ਦਾ ਟ੍ਰੈਫਿਕ ਇੰਚਾਰਜ ਸਰ। ਉਹਨਾਂ ਵੱਲੋਂ ਕਾਫੀ ਮਤਲਬ ਕਿਹਾ ਗਿਆ, ਨੋਕ ਝੋਕ ਵੀ ਹੋਈ ਹੈ ਤੇ ਉਸ ਨੂੰ ਲੈ ਕੇ ਆਪਣਾ ਕੀ ਹੈ?
ਉਹ ਕੰਪਲੇਂਟ ਜੀ ਅਸੀਂ ਐਸਪੀ ਟ੍ਰੈਫਿਕ ਨੂੰ ਮਾਰਕ ਕਰ ਦਿੱਤੀ ਹੈ, ਸੋ ਜੋ ਵੀ ਆਊਟਕਮ ਹੋਏਗੀ ਤੁਹਾਨੂੰ ਉਹ ਦੱਸ ਦਾਂਗੇ ਉਹਦੇ ਬਾਰੇ।
ਪੰਜਾਬੀ ਨੌਜਵਾਨ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਲਗਾਤਾਰ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਇਹਨਾਂ ਨੌਜਵਾਨਾਂ ਦੇ ਨਾਲ ਵਿਦੇਸ਼ਾਂ ਦੀ ਧਰਤੀ ਤੇ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ ਜੋ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਫਗਵਾੜਾ ਦੇ ਪ੍ਰੀਤਨਗਰ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਕਿ ਪਿਛਲੇ 5 ਸਾਲਾਂ ਤੋਂ ਕੈਨੇਡਾ ਦੇ ਬਰੈਂਪਟਨ ਦੀ ਧਰਤੀ ਤੇ ਆਪਣੇ ਚੰਗੇ ਭਵਿੱਖ ਦੇ ਲਈ ਮਿਹਨਤ ਕਰ ਰਿਹਾ ਸੀ, ਬੀਤੇ ਦਿਨੀ ਉਹ ਆਪਣੇ ਘਰ ਤੋਂ ਕਾਰ ਦੇ ਵਿੱਚ ਸਵਾਰ ਹੋ ਕੇ ਕੰਮ ਤੇ ਨਿਕਲਿਆ ਤਾਂ ਰਸਤੇ ਦੇ ਵਿੱਚ ਇੱਕ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਇਸ ਦੀ ਮੌਤ ਹੋ ਜਾਂਦੀ ਹੈ। ਜਿਵੇਂ ਹੀ ਦੁਖਦਾਈ ਖਬਰ ਪਿੰਡ ਦੇ ਵਿੱਚ ਪਹੁੰਚੀ ਹੈ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਫਗਵਾੜਾ ਦੇ ਪ੍ਰੀਤਨਗਰ ਦਾ ਰਹਿਣ ਵਾਲਾ ਰਜਤ ਕੁਮਾਰ, ਜਿਸ ਦੀ ਉਮਰ 26 ਸਾਲ ਹੈ, ਜੋ ਕਿ ਮਾਪਿਆਂ ਦੇ ਇਕਲੌਤਾ ਪੁੱਤ ਸੀ ਤੇ ਚੰਗੇ ਭਵਿੱਖ ਦੇ ਲਈ ਕੈਨੇਡਾ ਦੇ ਬਰੈਂਪਟਨ ਦੀ ਧਰਤੀ ਤੇ ਜਾ ਵਸਿਆ ਸੀ। ਪਿਛਲੇ 5 ਸਾਲਾਂ ਤੋਂ ਉੱਥੇ ਹੀ ਰਹਿ ਰਿਹਾ ਸੀ। ਬੀਤੇ ਦਿਨ ਸੜਕੀ ਹਾਦਸੇ ਦੇ ਵਿੱਚ ਇਸ ਦੀ ਜਾਨ ਚਲੀ ਗਈ ਹੈ। ਉੱਧਰ ਹੀ ਮੌਤ ਦੀ ਖਬਰ ਦੇ ਨਾਲ ਪਰਿਵਾਰ ਸਦਮੇ ਦੇ ਵਿੱਚ ਹੈ। ਮਾਪੇ ਕੁਝ ਕਹਿਣ ਨੂੰ ਵੀ ਤਿਆਰ ਨਹੀਂ ਹੈ। ਰਜਤ ਦੇ ਰਿਸ਼ਤੇਦਾਰ ਤੇ ਲੋਕਾਂ ਦਾ ਕਹਿਣਾ ਹੈ ਕਿ ਉਹ ਪਿਛਲੇ 5 ਸਾਲਾਂ ਤੋਂ ਬਰੈਂਪਟਨ ਦੇ ਵਿੱਚ ਰਹਿ ਰਿਹਾ ਸੀ। ਸਵੇਰੇ ਕੰਮ ਤੇ ਨਿਕਲਿਆ ਤੇ ਇੱਕ ਟਰੱਕ ਦੇ ਨਾਲ ਜ਼ਬਰਦਸਤ ਗੱਡੀ ਦੀ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਮੁੰਡੇ ਦੀ ਜਾਨ ਚਲੀ ਗਈ ਹੈ। ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਪਰਿਵਾਰਕ ਮੈਂਬਰਾਂ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤੇ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਰਜਤ ਦੇ ਪਰਿਵਾਰਕ ਮੈਂਬਰ ਤੇ ਹੋਰ ਆਸ-ਪਾਸ ਦੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰੇਨੂ ਆ। ਅਸੀਂ ਆਂਗਣਵਾੜੀ 'ਚ ਕੰਮ ਕਰਦੇ ਹਾਂ।
ਹਾਂਜੀ। ਇਸ ਕੀ ਮਾਮਲਾ ਕੀ ਆ ਜਿਹੜਾ?
ਮੇਰੀ ਹੈਲਪਰ ਦਾ ਪੁੱਤਰ ਆ ਰਜਤ ਕੁਮਾਰ, ਉਹਨਾਂ ਦਾ ਡੈਡੀ ਵਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦਿਆਂ ਨੂੰ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ 'ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ।
ਕੀ ਕੀ ਨਾਮ ਕੀ ਸੀ
ਉਹਨਾਂ ਦਾ ਨਾਮ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ ਫਾਦਰ ਵਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ।
ਅਤੇ
ਹਾਂਜੀ, ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਦਾ 31 ਹਾਂਜੀ, 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।
ਡੈਡ ਬੋਡੀ ਵਗੈਰਾ ਆ ਰਹੀ ਇੱਥੇ ਕਾ?
ਹਾਂਜੀ, ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਕਰ, ਹਾਂਜੀ।
ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ ਸਾਡੇ ਪਰਿਵਾਰ ਦੇ ਨਾਲ। ਜਿਹੜਾ ਮੁੰਡਾ ਸਾਡਾ ਰਜਤ ਪ੍ਰੀਤਨਗਰ ਦਾ ਰਹਿਣ ਵਾਲਾ ਸੀਗਾ, ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਆ। ਮਾਂ ਬਾਪ ਦਾ ਇਕਲੌਤਾ ਬੇਟਾ ਸੀਗਾ। ਬਹੁਤ ਮਾੜੀ ਘਟਨਾ ਆ, ਜਿਹੜਾ ਘਰ ਦਾ ਚਿਰਾਗ ਬੁਝ ਗਿਆ ਆ। ਮਾਂ ਬਾਪ ਆਪਣੇ ਬੱਚਿਆਂ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ, ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਭਾਣਾ ਇਸ ਤਰ੍ਹਾਂ ਦਾ ਬੀਤ ਜਾਣਾ ਆ। ਇਹ ਬਹੁਤ ਮਾੜੀ ਘਟਨਾ ਆ। ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜ਼ਰੂਰ ਭੇਜਦੇ ਹਾਂ, ਪਰ ਉੱਧਰ ਕੋਈ ਇਹਨਾਂ ਦੀ ਸੇਫਟੀ ਨਹੀਂ ਹੈ ਕਿ ਜਿੰਨੀਆਂ ਤੇਜ਼ ਗੱਡੀਆਂ ਚੱਲਦੀਆਂ, ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ। ਮਾਂ ਬਾਪ ਦੇ ਘਰ ਦਾ ਜਿਹੜਾ ਇੱਕ ਇਕਲੌਤਾ ਬੱਚਾ ਸੀ, ਉਹਨਾਂ ਦਾ ਚਿਰਾਗ ਬੁਝ ਗਿਆ। ਇਸ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖਦੇ ਹੋ, ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ, ਇੱਦਾਂ ਦਾ ਕਿਸੇ ਦੇ ਨਾਲ ਨਾ ਬੀਤੇ। ਜਿਨ੍ਹਾਂ ਮਾਵਾਂ ਦੇ ਬੱਚੇ ਚਲੇ ਜਾਂਦੇ ਆ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 25 ਸਾਲਾਂ ਦਾ ਚਲੇ ਗਿਆ ਸੀ, ਇਹਨਾਂ ਦਾ ਬੇਟਾ ਵੀ ਜਿਹੜਾ 26 ਸਾਲਾਂ ਦਾ ਸੀ, ਇਸ ਦੁਨੀਆ ਵਿੱਚ ਨਹੀਂ ਰਿਹਾ। ਪਰ ਕੀ ਕਰਨਾ, ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ, ਇੱਥੇ ਆਣ ਕੇ ਬੰਦਾ ਹਾਰ ਜਾਂਦਾ ਆ। ਮੈਂ ਇਸ ਪਰਿਵਾਰ ਦੇ ਨਾਲ ਬਹੁਤ ਗਹਿਰਾ ਦੁੱਖ ਸਾਂਝਾ ਕਰਦੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈਂ, ਭਾਣਾ ਮੰਨਣ ਦਾ ਬਲ ਬਖਸ਼ੀ। ਅਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬੋਡੀ ਆ, ਅਗਲੇ ਹਫਤੇ ਆ ਰਹੀ ਆ, ਅਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕੰਚਨ ਆ, ਉਹਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ੀ। ਜਿਹੜੇ ਇਹ ਰਜਤ ਬੇਟਾ ਆ, ਇਹ ਵਰਿੰਦਰ ਕੁਮਾਰ ਜੀ ਦਾ ਹੈਗਾ ਆ। ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ। ਜਿਹੜੇ ਇੱਥੇ ਕੈਨੇਡਾ ਵਿੱਚ ਸਾਡੇ ਪੰਜਾਬੀ ਵਸਦੇ ਭਾਈ ਆ, ਉਹਨਾਂ ਦੇ ਲਈ ਵੀ ਅਰਦਾਸ ਕਰੀਏ, ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ, ਪਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਸ ਤਰ੍ਹਾਂ ਦਾ ਭਾਣਾ ਕਿਸੇ ਨਾਲ ਨਾ ਬੀਤੇ ਜੋ ਸਾਡੇ ਇਸ ਪਰਿਵਾਰ ਨਾਲ ਬੀਤਿਆ। ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਫਿਰ ਬਹੁਤ ਦੁੱਖ ਸਾਂਝਾ ਕਰਦੀ।
ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਸੀ?
ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ, 19 ਦੇ ਵਿੱਚ ਬਾਹਰ ਗਿਆ ਸੀਗਾ। ਬਾਹਰ ਤਾਂ ਇਸ ਕਰਕੇ ਭੇਜਿਆ ਸੀ ਕਿ ਬੱਚਿਆਂ ਨੂੰ ਸਟੈਂਡ ਕਰਨ ਲਈ। ਮਾਂ ਬਾਪ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਏ ਆ। ਜਦੋਂ ਇੱਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਹਾਂ, ਉਹ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਬੀਤ ਗਿਆ ਹੈ। ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਹਾਂ ਅਤੇ ਇਹੀ ਅਰਦਾਸ ਕਰਦੀ ਹਾਂ ਪਰਮਾਤਮਾ 'ਤੇ ਇਹਨਾਂ ਨੂੰ ਇਹ ਭਾਣਾ ਮੰਨਣ ਦੀ ਸ਼ਕਤੀ ਬਖਸ਼ੇ।